ਕੌੜ ਕਰੇਲੇ ਹੀ ਆ, ਹੋਰ ਨਾ ਕੋ ਬਣਾ ਲਿਓ।
ਆਹ ਤੇ ਉਹ ਨਹੀਂ ਹੁੰਦਾ ਜਿਹ ਚ ਨਿਆਣੇ ਡਰਾਉਂਦੇ।
ਏਜੰਸੀ ਚ ਪਤਾ ਲੈਂਦੇ ਜਿਹੜੀ ਏਜੰਸੀ ਤੋਂ ਲਿਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਮੈਂ ਆਈ ਆਪਣੇ ਪੇਕੇ ਤੇ ਪੇਕੇ ਇਹਨਾਂ ਨੇ ਮੇਰੇ ਕੋਲੋਂ ਮੰਗਵਾਏ ਸੀਗੇ ਕੌੜ ਕਰੇਲੇ।
ਮੈਂ ਪਤਾ ਕਰਕੇ ਲੱਗਿਆ ਦੁਕਾਨ ਪਤਾ।
ਆਪਾਂ ਵੀਡੀਓ ਅਪਲੋਡ ਕੀਤੀ ਸੀ ਤੇ ਉਹਦੇ ਉੱਪਰ ਉਹਨਾਂ ਦੀ ਵੱਲ ਦੀ ਜਿਹੜੀ ਹੈ ਕੌੜ ਕਰੇਲੇ ਦੀ ਵੱਲ, ਉਹਦੀ ਜਾਣ ਪਹਿਚਾਣ ਕਰਵਾਈ ਸੀਗੀ। ਤੇ ਫਿਰ ਜਦੋਂ ਵੇਖੀ ਵੀਰ ਜੀ ਉਹਨਾਂ ਨੇ, ਭਾਬੀ ਜੀ ਉਹਨਾਂ ਨੇ, ਤਾਂ ਕਹਿੰਦੇ ਕਿ ਸਾਡੇ ਲਈ ਵੀ ਲੈ ਕੇ ਆਓ ਕੌੜ ਕਰੇਲੇ। ਤੇ ਆਪਾਂ ਹੁਣ ਇਹਨਾਂ ਨੂੰ ਦਿਖਾਉਂਦੇ ਆ ਤੇ ਨਾਲੇ ਪਹਿਚਾਣ ਕਰਾਉਂਦੇ ਆ।
ਚੱਲ ਮੈਂ ਕਰਦਾ ਬਾਅਦ।
ਆ ਲਓ ਜੀ।
ਇਹ ਕੀ ਆ?
ਕੌੜ ਕਰੇਲੇ ਮੈਂ ਤਾਂ ਵੇਖਿਆ ਪਹਿਲੀ ਵਾਰੀ ਆ।
ਮਾਸੀ ਅੱਜ ਦੱਸਣ ਤੇ ਡਏ। ਹਾਏ,
ਕੌੜ ਕਰੇਲੇ ਹੀ ਆ, ਹੋਰ ਨਾ ਕੋ ਬਣਾ ਲਿਓ।
ਆਹ ਤੇ ਉਹ ਨਹੀਂ ਹੁੰਦਾ ਜਿਹ ਚ ਨਿਆਣੇ ਡਰਾਉਂਦੇ ਹੁੰਦੇ, ਡਰਦੇ ਹੁੰਦੇ ਨਾ, ਇੱਕ ਪੂੰਝ ਜਿਹਾ ਕਰਦੇ ਆ
ਨਹੀਂ, ਕਿੰਨਾ ਸੋਹਣਾ ਵਾ।
ਨਹੀਂ, ਵੇਖਣ ਨੂੰ ਵੀ ਸੋਹਣੇ ਲੱਗਦੇ ਤੇ ਸਵਾਦ ਵੀ ਬੜੇ
ਨਿਆਣਿਆਂ ਨੂੰ ਕਰਦਾ।
ਸੋਹਣੇ ਨੇ ਵੇਖੇ ਜਿੱਦਾਂ ਇਹਦੇ ਤੇ ਹਨਾ ਛੋਟੇ
ਬਣਦੇ।
ਆਏ ਕੰਡੇ
ਛੋਟੇ ਉਹ ਡਿਜ਼ਾਈਨ ਜਿਹਾ ਬਣਿਆ ਹੁੰਦਾ ਕੰਢੇ ਕੰਢੇ
ਚਿਪਕਦਾ ਨਹੀਂ ਆ,
ਮਾਰਨੇ ਲਈ ਬਣਾਉਣੇ ਆ।
ਤੇ ਚੁੱਭਦੇ ਚੁੱਭਦੇ
ਚਿਪਕਦਾ ਨਹੀਂ ਆ।
ਹਾਏ ਆਂਦਾ ਇਹ ਚਿਪਕਣ ਵਾਲੇ ਵੀ ਹੁੰਦੇ ਆ, ਇੱਕ ਉਹ ਦੂਜੇ ਹੁੰਦੇ।
ਹਨਾ।
ਆਹ ਵੇਖੋ ਇਹਦੇ ਬੀ ਕਿੰਨਾ, ਹਾਏ ਜਿੱਦਾਂ ਅਨਾਰ ਦੇ ਵਿੱਚ ਹੁੰਦੇ ਨਾ,
ਹਾਏ, ਇਹਦੇ ਪੱਕ
ਆਹੋ।
ਇਸ
ਉਧਰ ਖਾ।
ਗਿਆ ਵਾ।
ਤਰੀਕੇ ਦੇ ਨਾਲ ਬੀ ਪੂਰੇ ਲਾਲ ਹੋਏ ਆ। ਇਹ ਤੁਸੀਂ ਆਪਣੇ ਹੁਣ ਲਗਾ ਲਿਓ ਨਾ ਬਗੀਚੇ ਵਿੱਚ।
ਤੇ ਹੁਣ ਤੁਸੀਂ ਇਹਨੂੰ ਖਵਾਓਗੇ ਬਣਾ ਕੇ?
ਤੇ ਇਹ ਆਹੋ ਇਹਦੇ ਨਾ ਸੁੱਕਾ ਲੂਣ ਮਿਰਚ ਪਾ ਕੇ ਨਾ ਫੇਰ ਬਣਾਉਣੇ।
ਹੂੰ।
ਮੈਂ ਜਦੋਂ ਘਰ ਬਣਾਏ, ਮੈਂ ਇਦਾਂ ਭਰ ਕੇ ਜਿੱਦਾਂ ਬਣਾਈ ਦੇ ਇਦਾਂ ਵੀ ਬਣਾ ਲਈਦੇ ਆ।
ਤੂੰ ਖਾਦੇ ਹੈਪੀ?
ਅੱਛਾ।
ਕੌੜੇ ਹੁੰਦੇ
ਸਵਾਦ ਈ?
ਨਹੀਂ ਨਹੀਂ
ਹੋਣਗੇ ਕਿ ਨਹੀਂ?
ਬਹੁਤ ਸਵਾਦ।
ਨਹੀਂ ਭਾਬੀ ਜੀ, ਕੌੜੇ ਨਹੀਂ ਹੁੰਦੇ।
ਹਾਂ।
ਜਿੱਦਾਂ ਤੁਸੀਂ ਉਦਾਂ ਕਰੇਲੇ ਬਣਾਉਂਦੇ, ਸੇਮ ਉਹੀ ਸਵਾਦ ਆ।
ਹਾਏ ਨਾ ਬਣਨੇ ਆ
ਇੱਕ ਵੇਖ ਲੈਂਦੇ ਹੁਣ ਤੋੜ ਕੇ ਕਿੱਦਾਂ ਦਾ ਵਿੱਚੋਂ ਨਿਕਲਦਾ।
ਹਾਂਜੀ, ਉਦਾਂ ਦੇ ਵੀ ਨਿਕਲਦੇ ਸੇਮ।
ਹੈਂ?
ਭੈਣੇ, ਨਹੀਂ ਟੁੱਟਣਾ।
ਹਾਏ, ਸਖਤ ਬੜਾ ਹੀ ਹੋਣਾ।
ਕਰਦ ਲੈ ਕੇ ਆਵਾਂ, ਕਰਦ ਲੈ ਕੇ ਆਵਾਂ।
ਕਰਦ ਲਿਆਓ ਤੇ ਇਹਨਾਂ ਨੂੰ ਕੱਟ ਕੇ ਦੱਸੋ ਸਾਨੂੰ, ਕੱਟ ਕੇ
ਲਿਆ ਮੈਂ ਕੱਟ ਕੇ ਵਿਖਾਉਣੀ ਆ।
ਖਾਣੇ ਵੀ ਪਲਾਸ ਨਾ
ਵਿਖਾਉਂਦੇ ਆ।
ਬੀ ਆ ਵਿੱਚ ਬੀ ਆ।
ਪੈਣੇ ਫਿਰ।
ਦੀਦੀ ਬੜਾ ਇਹੋ ਜਿਹੀਆਂ ਚੀਜ਼ਾਂ ਦੀ ਖੋਜ ਕਰਦੇ ਰਹਿੰਦੇ ਆ।
ਹਾਂ, ਮੈਨੂੰ ਚੰਗਾ ਲੱਗਦਾ ਨਾ।
ਤੇ ਕਰੇਲੇ ਵਰਗਾ ਹੀ ਅੰਦਰੋਂ ਤੇ।
ਆਹੋ। ਕੌੜ ਕਰੇਲੇ ਆ, ਕਰੇਲਿਆਂ ਦਾ ਅਸਰ ਹੋਊ ਜਦੋਂ ਉਹਦਾ ਕੌੜੇ ਹੋਣਗੇ ਨਾ।
ਨਹੀਂ ਭਾਬੀ, ਛਿੱਲ ਕੇ ਦੱਸੀਏ ਤੁਹਾਨੂੰ।
ਹੂੰ।
ਇਸ ਤਰੀਕੇ ਦੇ ਨਾਲ ਇਹਨੂੰ ਇਦਾਂ
ਅੱਛਾ, ਆਹ ਚੀਜ਼ ਲਾ ਦੇਣੀ ਤੂੰ
ਆਹ ਚੀਜ਼ ਉੱਪਰੋਂ
ਆਹੋ, ਕੰਡੇ ਲਾਉਣੇ ਆ ਕਿ
ਤੇ ਆਹੋ, ਤੇ ਜੇ ਤੇ ਛੇਲ
ਕੰਡੇ ਲਾ ਦੇਣੇ।
ਫਿਰ ਕਰੇਲਿਆਂ ਵਾਲਾ ਹਿਸਾਬ ਹੀ ਪੂਰਾ ਨਾ।
ਲਿਆ।
ਤੇ ਮਤਲਬ ਹੈ ਹੀ ਕਰੇਲੇ ਆ ਤੇ ਫਿਰ ਗੋਲ ਕਰੇਲੇ।
ਹਾਂ,
ਉਹਨੂੰ ਕੰਡੇ ਮੋਟੇ ਹੁੰਦੇ ਆ, ਇਹਨੂੰ ਪਤਲੇ ਆ।
ਆਹੋ, ਤੇ ਜਿੰਨਾ ਕੁ ਇਹਦਾ ਆਕਾਰ ਉਦਾਂ ਦੇ ਕੰਡੇ ਹੋਣੇ
ਉਹਨੂੰ ਕੰਡੇ ਨਹੀਂ ਹੁੰਦੇ, ਉਹਦੀ ਛੇਲੀ
ਤੇ ਇਹ ਵੀ ਛੇਲੀ ਆ, ਇਹ ਕਿਹੜਾ ਕੰਡੇ ਆ?
ਆ।
ਉਹ ਵੀ ਨਾ ਕੰਡੇ ਤੇ ਨਹੀਂ ਆ, ਲੇਕਿਨ ਕੰਡਿਆਂ ਵਾਂਗ ਲੱਗਦੇ ਆ।
ਏਦਾਂ ਦੀ ਇੱਕ ਬਾਲ ਮਿਲਦੀ ਨਾ ਨਿਆਣਿਆਂ ਨੂੰ ਖੇਡਣ ਨੂੰ, ਜਿੱਦਾਂ ਏਦਾਂ ਦਾ ਡਿਜ਼ਾਈਨ ਬਣਿਆ
ਸਮੈਲ ਵੀ ਉਦਾਂ ਦੀ ਆਉਣ ਡਿਆ ਵੀ ਕੰਡਿਆਂ ਦੀ।
ਭਾਬੀ ਜੀ ਵੇਖਿਓ,
ਹੁੰਦਾ।
ਉਧਰ ਵੇਖ।
ਸੇਮ ਉਹੀ ਚੀਜ਼ ਹੈ ਨਾ।
ਹੂੰ। ਅੱਛਾ, ਇਹ ਕੱਟ ਕੇ ਬਣਾਉਣੇ ਆਪਾਂ?
ਦਿਖਾ ਤੇ
ਇਹ ਭਰੇ ਤੇ ਜਾਣੇ ਨਹੀਂ ਆ।
ਨਹੀਂ ਭਰੇ ਜਾਂਦੇ ਆ ਨਾ।
ਭਰੇ ਜਾਂਦੇ ਜੇ ਕੱਟੀਏ ਢੰਗ ਨਾਲ ਭਰੇ ਤੋਂ ਜਾਂਦੇ।
ਜਿੱਦਾਂ ਆ ਹੁਣ ਆਪਾਂ ਕੱਟ ਇਦਾਂ ਲਾਇਆ ਨਾ, ਇਹਦਾ ਛੋਟਾ ਕੱਟ ਲਾ ਕੇ ਸੁੱਕਾ ਲੂਣ ਮਿਰਚ ਮਸਾਲਾ ਇਹਦੇ ਵਿੱਚ ਭਰ
ਹੂੰ।
ਤੇ ਇਹਦੇ ਇੱਕੋ ਫੁਰਕੀ ਦਾ ਇੱਕ ਆ ਫਿਰ।
ਦੋ। ਸੁੱਕਾ ਲੂਣ ਮਿਰਚ ਮਸਾਲੇ ਵਿੱਚ ਭਰ ਕੇ ਤੇ ਇਦਾਂ ਫਰਾਈ ਕਰ ਲਓ। ਤੇ ਜੇ ਆਪਾਂ ਪਿਆਜ਼ ਵਗੈਰਾ ਲੈਣਾ ਵਾ ਤਾਂ ਜਿੱਦਾਂ ਉਹਦਾ ਤੜਕਾ ਬਣਾਈਦਾ ਵਾ, ਇਹਨੂੰ ਇਦਾਂ ਕੱਟ ਕੇ ਜਾਂ ਚਾਰ ਪੀਸ ਕਰਕੇ ਵਿੱਚ ਤੇ ਸਿਮ ਅੱਗ ਤੇ ਇਹਨੂੰ ਪਕਾਓ, ਬਹੁਤ ਹੀ ਸਵਾਦ ਬਣਦੇ ਆ।
ਇਹ ਕਿੱਥੇ ਲੱਗੇ ਸੀ?
ਵੱਡੇ ਵੀ ਹੁੰਦੇ ਕਿ ਏਡੇ ਰਹਿੰਦੇ ਆ?
ਵੱਡੇ ਵੀ ਹੁੰਦੇ ਆ। ਅਸਲ ਵਿੱਚ ਨਾ ਸਾਡੇ ਸਾਫ਼ ਸਫਾਈ ਹੋਣ ਡਈ ਸੀਗੀ, ਏਦਾਂ ਸੜਕ ਦੇ ਉੱਪਰ ਜਾਂਦਾ ਵਾ ਤੇ ਉੱਥੇ ਵੱਲਾਂ ਕਾਫੀ ਹੋਈਆਂ ਸੀ ਇਹਦੀਆਂ, ਤੇ ਉਹ ਨਰੇਗਾ ਵਾਲੇ ਜਿਹੜੇ ਸੀ ਨਾ, ਉਹ ਸਾਫ਼ ਸਫਾਈ ਕਰਦਿਆਂ ਨਾ ਕੱਟ ਦੇਣ ਲੱਗੇ ਸੀਗੇ, ਤੇ ਮੈਂ ਫਟਾਫਟ ਫਿਰ ਵੀਡੀਓ ਬਣਾਈ, ਪਾਈ ਹੈਗੀ ਮੈਂ ਆਪਣੇ ਚੈਨਲ ਤੇ, ਲੇਕਿਨ ਉਹ ਵੀਡੀਓ ਜਿਹੜੀ ਨਾ ਉਹ ਚੱਲੀ ਨਹੀਂ।
ਹੂੰ ਹੂੰ। ਤੇ ਪੱਕਾ। ਹੂੰ।
ਮਤਲਬ ਨਹੀਂ ਪਹੁੰਚੀ ਜਿੱਥੇ ਤੀਕਰ ਪਹੁੰਚਣੀ ਚਾਹੀਦੀ ਚਲੋ।
ਹੁਣ ਵੇਖ ਲਿਓ ਸਾਰੇ ਜਾਣੇ, ਇਹ ਤੋਂ ਪਿਛਲੀ ਆ ਨਾ।
ਮੈਂ ਅਸਲ ਵਿੱਚ ਉਹ ਵੀਡੀਓ ਦੇ ਵਿੱਚ ਵੀ ਇਹੀ ਦੱਸਿਆ ਸੀਗਾ ਕਿ ਜਿੱਦਾਂ ਪਿੰਡਾਂ ਥਾਵਾਂ ਦੇ ਵਿੱਚ ਇਹ ਆਮ ਹੀ ਹੁੰਦੇ ਆ, ਜਿੱਦਾਂ ਖੋਲੇ ਜਾਂ ਖੁੱਲੀਆਂ ਥਾਵਾਂ ਤੇ ਹਨਾ, ਸੜਕਾਂ ਦੇ ਕਿਨਾਰਿਆਂ ਤੇ, ਤੇ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਤੇ ਜਿਨ੍ਹਾਂ ਨੂੰ ਪਤਾ ਉਹਨਾਂ ਵਾਸਤੇ ਤੇ ਬੜੀ ਵਧੀਆ ਗੱਲ ਆ।
ਜਦ ਆਪਾਂ ਨਿੱਕੇ ਹੁੰਦੇ ਸੀ ਤੇ ਚਿੱਬੜ ਲੱਗਦੇ ਹੁੰਦੇ ਸੀ ਬੜੇ ਥੱਲੇ ਥੱਲੇ ਵੱਲਾਂ ਹੀ।
ਲੱਗਦੇ ਹੁੰਦੇ ਨਹੀਂ, ਅਜੇ ਵੀ ਲੱਗਦੇ ਆ।
ਹੁਣ ਤਾਂ ਕਦੀ ਵੇਖਣੇ ਚਿੱਬੜ ਹੁੰਦੇ ਸੀ ਤੇ ਆਪਾਂ ਉਹ ਚਿੱਬੜ ਵੀ ਤੋੜ ਤੋੜ ਖਾਣੇ ਕਾ, ਹਰੇ ਹਰੇ ਜੇ ਗੋਲ ਗੋਲ ਛੋਟੇ ਛੋਟੇ ਹਨਾ, ਵਧੀਆ ਲੱਗਦੇ ਸੀ
ਸਵਾਦ ਲੱਗਦੇ ਹੁੰਦੇ ਸੀ। ਇੱਥੇ ਬੜੇ ਹੁੰਦੇ ਸੀ ਆ ਗੇੜ ਗਾੜੀ।
ਉਹਨਾਂ ਦਾ
ਖੱਟ ਮਿੱਠੇ ਜੇ।
ਉਹ ਚਿੱਬੜ ਨਹੀਂ ਪੁੱਤ,
ਸਵਾਦ ਜਿਹੜਾ ਨਾ ਭਾਬੀ ਜੀ,
ਹਾਂ,
ਉਹ ਕੁੰਦਰੂ,
ਉਹ ਕੁੰਦਰੂ ਹੀ ਬਣਦੇ ਪੁੱਤ, ਉਹ ਸੁੱਖ
ਚਿੱਪਾ
ਉਹਦੀ ਵੀ ਸਬਜ਼ੀ ਬਣਦੀ ਬੜੀ ਵਧੀਆ ਆਲੂ ਪਾ ਕੇ।
ਮਾਮੀ ਦੇ ਗੇਟ ਦੇ ਗਾੜੀ ਲੱਗੇ ਹੁੰਦੇ ਸੀ ਬਹੁਤ।
ਬੜਾ ਚਿਰ ਵੇਲ ਰਹੀ, ਹੁਣ ਖਤਮ ਹੋ ਗਈ।
ਉਹ ਤੁਸੀਂ ਵੈਰਾਈਟੀ ਖਤਮ ਕਰਤੀ ਆ। ਅਸਲ ਵਿੱਚ ਨਾ ਜਿਹੜਾ ਚਿੱਬੜ ਵਾ ਨਾ, ਉਹਦਾ ਸਵਾਦ, ਤੂੰ ਖਾਧਾ ਕਦੀ ਚਿੱਬੜ? ਉਹਦਾ ਸਵਾਦ ਜਿੱਦਾਂ ਖਰਬੂਜਾ ਖਾਂਦੇ ਨਾ ਆਪਾਂ,
ਏਦਾਂ ਵਾ।
ਹਾਂ
ਏਦਾਂ ਦਾ ਹੀ ਹੁੰਦਾ ਵਾ।
ਹਾਂ,
ਹਾਂ,
ਬੀ ਵੀ ਏਦਾਂ ਹੀ ਹੁੰਦੇ ਉਹਦੇ ਵਿੱਚ, ਮੈਂ ਖਾਧੇ ਨਾ।
ਹੁਣ ਮੈਨੂੰ ਚੇਤਾ ਨਹੀਂ ਆਉਣ ਡਿਆ।
ਤੁਸੀਂ ਕਹਿੰਦੇ ਨਾ ਵੇਖੇ ਨਹੀਂ ਆ, ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹੁਣ ਆਪਣੇ ਆ, ਮੈਂ ਤੁਹਾਨੂੰ ਸਵੇਰੇ ਕਹਿਣ ਦੀ ਸੀ ਵੀ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਇਹਨਾਂ ਨੂੰ ਵੇਸਟ ਸਮਝ ਕੇ ਤੇ ਕਿੱਦਾਂ ਇਹਨਾਂ ਨੇ ਵੱਲਾਂ ਟਾਹੀ ਕਰ ਕਰਕੇ
ਆਹੋ।
ਮੈਂ ਨੀ ਧਿਆਨ ਦਿੱਤਾ ਤਾਂ ਬੜੇ।
ਸੁੱਟੀਆਂ, ਉਹ ਸਾਰੀਆਂ ਖਰਬੂਜੇ ਦੀਆਂ ਵੱਲਾਂ ਵਾ ਆ ਜਾਂਦੇ ਆ,
ਇੱਕ ਚੇਬੜ ਬੜੇ ਤੋੜਦੇ ਹੁੰਦੇ ਸੀ ਤੇ ਇੱਕ ਬੇਰੀਆਂ ਤੋਂ ਬੇਰ ਬੜੇ ਤੋੜਦੇ ਹੁੰਦੇ।
ਹੁਣ ਮੈਨੂੰ
ਬੇਰੀਆਂ ਹੁੰਦੀਆਂ ਸੀ ਬੜੇ ਬੜੀਆਂ ਤਗੜੀਆਂ ਤੇ ਬੇਰ ਲੱਗਦੇ ਹੁੰਦੇ ਸੀ ਕਿੱਦਾਂ ਹਨਾ।
ਬੜੇ ਤੇ ਆ ਭਾਬੀ, ਮੰਨੋ ਜਾਂ ਨਾ ਮੰਨੋ, ਆਹ ਚੀਜ਼ ਵੇਖ ਕੇ ਕੋਈ ਚੀਜ਼ ਚੇਤੇ ਆਉਂਦੀ ਇਦਾਂ ਦੀ ਖਾਣ ਵਾਲੀ ਹੁੰਦੀ, ਫਰੂਟ ਵੀ ਹੁੰਦਾ ਜੇ।
ਹੁਣ ਤੇ ਉਹ ਚੀਜ਼ਾਂ ਉਹ ਲੱਭਦੀਆਂ ਹੀ ਨਹੀਂ ਕਿਤੇ।
ਲੰਗਾਠਾਂ ਹੁੰਦੀਆਂ।
ਲਗਾਠਾਂ ਲਗਾਠਾਂ ਹੁੰਦੀਆਂ
ਹਾਂ, ਬੜੀਆਂ ਖਾਧੀਆਂ
ਕਲਰ ਇਦਾਂ ਦਾ ਹੁੰਦਾ
ਏਦਾਂ।
ਮੈਂ
ਪਰ ਕੰਡੇ ਨਹੀਂ ਹੁੰਦੇ।
ਕਲਰ
ਕਲਰ, ਤੇ ਉਹ ਜਦੋਂ
ਹਾਂ
ਏਦਾਂ ਦਾ ਹੁੰਦਾ।
ਖਾਈਦੀਆਂ ਉਹ ਵੀ ਬੜੀਆਂ ਸਵਾਦ ਲੱਗਦੀਆਂ ਆ ਲੰਗਾਠਾਂ।
ਹਾਂ, ਤੇ ਸੋਨੂ ਵੀਰ ਜੀ ਦੇ ਘਰ ਬੇਰੀ ਆ, ਬੜੇ ਚਿਰ ਬਾਅਦ ਮੈਂ ਬੇਰੀ ਤੋਂ ਬੇਰ ਤੇ ਕਿਤੇ ਤੋੜੇ ਹੋਣੇ, ਉਹਨਾਂ ਦੇ ਘਰ ਹੈਗੀ, ਨਹੀਂ ਤੇ ਹੁਣ ਵੇਖਣ ਨੂੰ ਮਿਲਦੀਆਂ ਹੀ ਨਹੀਂ। ਏਦਾਂ ਦੇ ਪੌਦੇ ਲੋਕੀ ਲਾਉਂਦੇ ਹੀ ਨਹੀਂ ਆ, ਹੁਣ ਨਹੀਂ ਲਾਉਂਦੇ, ਚਾਹੀਦੇ ਲਾਉਣੇ ਤਾਂ।
ਮਿਲਦੀਆਂ ਨਹੀਂ ਹਾਂ।
ਮੇਰੇ ਮਨ 'ਚ ਬੜੀ ਚਾਹਤ ਆ ਕਿ ਮੈਂ ਇਦਾਂ ਜਿਹੜੀਆਂ ਚੀਜ਼ਾਂ ਸਾਨੂੰ ਕਿ ਨਹੀਂ ਕਦੀ ਵੇਖੀਆਂ ਜਾਂ ਖਾਧੀਆਂ, ਇਦਾਂ ਦੀਆਂ ਪੈਦਾ ਕਰੀਏ ਹਨਾ।
ਹਾਂ, ਉਹ ਪੈਦਾ ਕਰੀ ਹਾਂ।
ਨਾਲੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਆ।
ਪਤਾ ਤੇ ਸਾਨੂੰ ਵੀ ਨਹੀਂ ਹੈਗਾ, ਪਰ ਜਦੋਂ ਮੈਨੂੰ ਚਾਅ ਚੜਿਆ ਵੇਖ ਕੇ ਵੱਲ, ਤੁਸੀਂ ਸਮਝ ਨਹੀਂ ਸਕਦੇ ਕਿ ਮੈਨੂੰ ਕਿੰਨੀ ਖੁਸ਼ੀ ਹੋਈ, ਕਿਉਂਕਿ ਜਿਹੜਾ ਬੰਦਾ ਇਹਨਾਂ ਚੀਜ਼ਾਂ ਨੂੰ ਵੇਂਹਦਾ ਰਹਿੰਦਾ ਨੈਟ ਤੇ ਜਾਂ ਕਿੱਦਾਂ ਵਾ, ਉਹਨੂੰ ਹੀ ਜ਼ਿਆਦਾ ਵਧੀਆ ਤਾਂ ਲੱਗਦਾ ਜਦੋਂ ਉਹਨੂੰ ਆਸ-ਪਾਸ ਮਿਲ ਜਾਂਦੀ ਆ।
ਹੂੰ। ਹਾਂ, ਉਹਨੂੰ ਇਹਨਾਂ ਚ ਹੁਣ ਪਿਆਜ਼ ਕਈ ਕੋ ਪੈ ਜਾਣਾ ਤੇ ਇਹ ਬਣ ਜਾਣੀ ਟੇਸਟ, ਤੇ ਫਿਰ ਤੁਹਾਡੇ ਸਾਹਮਣੇ ਹੀ ਖਾਣੇ ਆ ਤੇ
ਨਹੀਂ, ਮੈਂ ਵਿੱਚ
ਇਹ ਤਾਂ ਖਾਇਆ ਦਾ ਪਤਾ ਲੱਗੂ, ਖਾਧਿਆਂ ਪਤਾ ਲੱਗੂ ਕਿੱਥੋਂ ਦੇ ਬਣਨੇ।
ਤੁਹਾਡੇ ਮੂੰਹ 'ਚ ਹੀ ਪਾਣੀ ਆਉਣਾ ਵਾ।
ਜਿਹੜੇ ਜਿਹੜੇ ਇਲਾਕਿਆਂ 'ਚ ਤੇ ਹੈ ਵਾ, ਉਧਰ ਤੇ ਚਲੋ ਵਧੀਆ। ਹੁਣ ਆਪਣੇ ਪਿੰਡਾਂ ਥਾਵਾਂ ਤੇ ਨਾ ਤੇ ਵਿਕਣੇ ਆਉਂਦੇ ਆ ਤੇ ਨਾ ਹੀ ਮਤਲਬ ਕਿਤੇ ਵੇਖੀ ਦੇ ਜ਼ਿਆਦਾਤਰ ਹਨਾ।
ਹੂੰ ਹੂੰ
ਤੇ ਮੈਂ ਤਾਂ ਕਰਕੇ ਕਹਿੰਨੀ ਕਿ ਜਿਨ੍ਹਾਂ ਦੇ ਲਾਗੇ ਸਾਗੇ ਇਦਾਂ ਲੱਗੇ ਹੁੰਦੇ ਆ, ਵੱਲ ਦੀ ਪਹਿਚਾਣ ਵੀ ਕਰਾਈ ਆ, ਇਸ ਚੀਜ਼ ਦੀ ਵੀ ਪਹਿਚਾਣ ਕਰਾ ਦਿੱਤੀ ਆ, ਤੇ ਉਹ ਆਰਾਮ ਦੇ ਨਾਲ ਇਹਨੂੰ ਇਦਾਂ ਹੀ ਬੜਾ ਵਧੀਆ ਤਰੀਕੇ ਨਾਲ ਬਣਾ ਕੇ ਸਬਜ਼ੀ ਦੇ ਰੂਪ ਦੇ ਵਿੱਚ ਖਾ ਸਕਦੇ ਆ।
ਹੂੰ। ਖਾ ਸਕਦੇ ਹਾਂ।
ਤੇ ਕਈ ਵੇਲੇ ਆਪਾਂ ਹਨਾ ਡਰਦੇ ਖਾਂਦੇ ਹੀ ਨਹੀਂ ਕਿ ਪਤਾ ਨਹੀਂ ਇਹ ਕੀ ਚੀਜ਼ ਆ।
ਤੇ ਜਿਹਨੇ ਰੈਸਿਪੀ ਵੇਖਣੀ ਆ, ਸਿੱਖਣੀ ਵੀ ਕਿੱਦਾਂ ਬਣਦੇ ਆ, ਉਹ ਪਿਛਲੀ ਵੀਡੀਓ ਵੇਖ ਲਿਓ।
ਹਾਂ, ਨਹੀਂ ਪਿਛਲੇ ਨਹੀਂ, ਉਹਦੇ ਵਿੱਚ ਮੈਂ ਸਿਰਫ ਵੱਲ ਦੀ ਪਹਿਚਾਣ ਕਰਾਈ ਸੀ ਤੇ ਜਿੱਦਾਂ ਬਣਾ ਕੇ ਸਬਜ਼ੀ ਨਹੀਂ ਪਾਈ, ਹੁਣ ਆਪਾਂ ਸਬਜ਼ੀ
Simran food vlog ਵੱਲ ਦੀ ਕਰਾਈ। ਅੱਛਾ ਅੱਛਾ।
ਚਲੋ
ਬਣਾ ਕੇ।
ਹੁਣ ਸਬਜ਼ੀ ਬਣਾ।
ਪਛਾਣ ਵੀ ਜ਼ਰੂਰੀ ਆ, ਨਹੀਂ ਤੇ ਕੋਈ ਹੋਰ ਹੀ ਕੋਈ ਤੋੜ ਕੇ ਨਾ ਬਣਾ ਲੇ।
ਹਾਂ, ਸਹੀ ਹੈ, ਸਹੀ ਹੈ, ਇਹ ਵੀ ਗੱਲ ਆ।
ਸਹੀ ਆ, ਮੇਰੇ ਵਰਗੀ ਤਾਂ ਬਣਾ ਹੀ ਲੈਣਾ ਜਿੱਦਾਂ।
ਹਾਂ,
ਤੂੰ ਕੁਛ ਵੀ ਕਰ ਸਕਦੀ ਆ।
ਤੂੰ ਕੁਝ ਵੀ ਕਰ ਸਕਦੀ ਆ।
ਚੱਲ ਕੋਈ ਨੀ।
ਅੱਜ ਤੋਂ ਇਦਾਂ ਦਾ ਕੰਮ ਕੀਤਾ ਕਿ ਮੈਂ ਕਦੀ ਸੋਚ ਵੀ ਨਹੀਂ ਸਕਦੀ। ਦੱਸਦੀ ਨਹੀਂ ਹੁਣ ਮੈਂ ਤੇਰਾ ਉਹ ਰੱਖਿਆ।
ਮੈਂ ਉਹ ਘਬਰਾਹਟ ਹੋਣ ਡਈ ਸੀ ਮੈਨੂੰ, ਬੀਪੀ ਲੋ ਹੋਇਆ ਸੀ ਤੇ ਉਹ ਪਤਾ ਨੀ ਲੱਗਾ।
ਜਿੱਦਾਂ ਮਰਜ਼ੀ। ਹੁਣ ਉਹ ਤੇਰਾ ਰਾਜ ਰਾਜ ਵਾ। ਜਿੱਦਣ ਤੂੰ ਮੇਰੀ ਕੋਲ ਕੋਈ ਗੱਲ ਨਾ ਮੰਨੀ, ਉਦੋਂ ਤੇਰਾ ਰਾਜ ਉਦੋਂ ਖੁੱਲ ਜਾਣਾ।
ਹਾਂ।
ਤੇ ਕੋਈ ਨੀ, ਮੈਨੂੰ ਵੀਡੀਓ 'ਚ ਬੜਾ ਪਿਆਰ ਕਰਦੇ ਆ, ਸਰੋਤੇ ਸਾਰੇ ਕਰਦੇ ਆ, ਉਹਨਾਂ ਕਹਿਣਾ ਗਲਤੀ ਹੋ ਗਈ ਆ।
ਤੇ ਉਹਨਾਂ ਜਿਹੜੇ ਪਿਆਰ ਕਰਦੇ ਉਹਨਾਂ ਨੂੰ ਤੇਰਾ ਦਿਮਾਗ ਦੱਸਣਾ ਨਾ ਕਿੱਦਾਂ ਦਾ ਵਾ।
ਚੱਲ ਬਸ ਕਰੋ ਹੁਣ, ਇੰਨਾ ਹੱਸੀ ਨਾ ਕਰੋ।
ਨਾ ਹੁਣ ਦੱਸਿਆ ਨਾ, ਪੜਦਾ ਰਹਿਣ
ਪੜਦਾ ਲੋ, ਪੜਦਾ ਪੜਦਾ।
ਪੜਦਾ ਪੜਦਾ ਕੋਈ ਨਹੀਂ ਪੜਦਾ।
ਦੋ। ਸੀਕ੍ਰੇਟ।
ਜਿੱਦਣ ਕਿਤੇ ਇਹ ਕਿਸੇ ਗੱਲੋਂ ਅੜੂਗੀ, ਪੜਦਾ ਚੁੱਕਾਂਗੇ, ਚੁੱਕ ਸਕਦੇ ਅਸੀਂ, ਮਾਪੇ ਪੇਕੇ ਆ।
ਵੈਸੇ ਉਹ ਗੱਲ ਤੇ ਹਾਸਾ ਬਹੁਤ ਆਇਆ ਸਵੇਰ ਦਾ, ਮਤਲਬ ਬਹੁਤ ਹਾਸਾ ਆਇਆ।
ਹਾਏ ਰੱਬਾ, ਗਲਤੀ ਬੜਾ ਸਕੈਟ ਬਣ ਸਕਦੀ ਸੀ ਏਦਾਂ।
ਸਕੇਟ ਤੇ ਹੈਪੀ ਦੀ ਬਣਾਤੀ ਤੁਸੀਂ ਆਪਣੇ ਲੈਂਟਰ ਵਾਲੇ ਦਿਨ ਤੇ ਮੇਰੇ ਪੁੱਤ ਦੀ।
ਪਤਾ ਕੀ ਹੋਇਆ, ਮੈਂ ਦੱਸਦੀ ਆ ਵੀ ਮਤਲਬ ਸਾਡੇ ਹੈਪੀ ਇੱਥੇ ਤੇ ਉਹ ਵਿਚਾਰਾ ਨਾ ਉਹਦੀ ਘਰ ਵਾਲੀ ਛੱਡ ਛੁੱਡ ਕੇ ਚਲ ਗਈ ਵਿਚਾਰੇ ਨੂੰ।
ਇਹਦੇ ਕਿੱਦਾਂ ਹੈਪੀ ਤਾਂ ਅਸੀਂ ਸਾਹਮਣੇ ਆਈ, ਸਾਹਮਣੇ ਆਈ ਹੈਪੀ।
ਤੇ ਉਹ ਨਹੀਂ ਨਹੀਂ ਨਹੀਂ, ਗੌਰਵ ਚ ਫੋਨ ਫੜੋ। ਉਹ ਪਤਾ ਕੀ ਆ, ਉਹ ਸਿਮਰਨ ਦਾਰੂ ਦੂਰੂ ਬੜੀ ਪੀਂਦਾ ਸੀ ਵਿਚਾਰਾ, ਕਮਲਾ ਹੋਇਆ ਤੁਰਿਆ ਫਿਰਦਾ, ਘੜੀ ਗਾਵੇ ਭੈਣ ਸਬਜ਼ੀ ਦਈ, ਹਾਂ ਭੈਣ ਸਬਜ਼ੀ ਦਈ, ਭੈਣ ਹਾਂ ਥੋੜੀ ਜਿਹੀ ਰੋਟੀ ਵੀ ਦੇ ਦੇ, ਪਕੌੜੇ ਵੀ ਦੇ ਦੇ, ਬਰਫੀ ਵੀ ਦੇ ਦੇ।
ਹੈਪੀ ਸਾਹਮਣੇ ਆਈ। ਹੈਪੀ ਦਾ ਡੈਡੀ।
ਅੱਛਾ, ਤੇ ਉਹ ਮੁੜ ਕੇ ਮੈਂ ਨਾ ਬਹਿ ਗਈ ਜਾ ਘਰ, ਮੈਂ ਹੈਪੀ ਨੇ ਜਾਨ ਹੀ ਖਾ ਲਈ ਆ। ਇਹ ਹੈਪੀ ਲੈਂਟਰ ਵਾਲੇ ਦਿਨ ਆਇਆ ਤੇ ਮੈਨੂੰ ਸਿਮਰਨ ਜਾ ਕੇ ਕਹਿੰਦੀ ਆ, ਭੂਈ ਹੈਪੀ ਆਇਆ। ਮੈਂ ਅੰਦਰ ਡੱਕ ਜਾਣੇ ਮੇਰੀ ਜਾਨ ਹੀ ਖਾ ਲਈ ਆ। ਆਂਦੀ ਨਹੀਂ ਨਹੀਂ, ਉਹ ਹੈਪੀ ਨਹੀਂ ਆਪਣਾ ਪ੍ਰਾਹੁਣਾ। ਹਾਏ ਰੱਬਾ, ਮੈਨੂੰ ਇੰਨਾ ਆਇਆ
ਮੈਂ ਭਾਣੇ ਕਿਹਨੂੰ ਡੱਬੇ ਕਹਿਣ ਮੇਰੇ ਆਉਂਦੇ ਡੱਬੇ।
ਇਹ ਵਿਚਾਰਾ ਲਾਗੇ ਖੜਾ, ਕਹਿੰਦੀ ਇਹਨੇ ਤੇ ਉਂਤਰੀ ਨੇ ਜਾਨ ਹੀ ਖਾ ਲਈ ਆ ਇਹ ਤੇ ਇਹਨੇ।
ਹੈਪੀ ਨਾਲ ਹੀ ਠੰਡਾ ਹੋ ਗਿਆ ਨਾ, ਆਂਦਾ ਹੁੰਦਾ ਚੰਗਾ ਨਾਨਕੇ ਆਇਆ ਆਉਂਦੇ
ਕੱਚਾ ਜਿਹਾ ਹੋ ਗਿਆ।
ਮੈਂ ਕਿਹਾ ਨਾਨਕੇ ਟਾਈਮ ਸਮਝਾਉਣ ਲੱਗੇ ਆ।
ਹੀ।
ਹਾਂ
ਚਲੋ ਵਧੀਆ ਲੱਗਾ। ਅਸੀਂ ਵੀ ਹੁਣ ਜਦੋਂ ਦਾ ਲੈਂਟਰ ਪਿਆ ਤੇ ਕੱਲ ਦੇ ਆਏ ਹਨਾ, ਤੇ ਵੇਖਿਆ ਆਣ ਕੇ, ਚਲੋ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਸੁੱਖ
ਹਾਂ।
ਹਾਂ,
ਹੰਢਾਉਣੇ ਕਰੇ। ਬੜੇ ਮਿਹਨਤ ਮੁਸ਼ੱਕਤ ਦੇ ਨਾਲ ਇੱਥੇ ਤੀਕਰ ਪਹੁੰਚੀਦਾ ਵਾ।
ਘਰ ਇੱਕ ਚੀਜ਼ ਹੀ ਏਦਾਂ ਦੀ, ਚਾਅ ਹੀ ਇੰਨਾ ਹੁੰਦਾ ਵਾ ਵੀ ਹੁਸਨ ਨਾਲ ਉੱਡੇ ਫਿਰੀ ਦਾ ਘਰ ਬਣਦਾ ਵਾ, ਬੜਾ ਚਾਅ ਜਿਹਾ ਹੁੰਦਾ, ਬੜਾ ਉਤਸ਼ਾਹ ਹੁੰਦਾ ਵਾ।
ਹੁਣ ਮੈਂ ਕਹਿੰਦੀ ਪੌੜੀਆਂ ਚੜ੍ਹਨਗੀਆਂ ਫੇਰ ਵਿਖਾਵਾਂਗੇ, ਲੈਂਟਰ ਲੂੰਟਰ ਖੁੱਲਿਆ ਵਿਖਾਇਆ ਨਹੀਂ ਆ।